ਤੁਸੀਂ ਜੁੜੇ ਹੋ Parshawan ਦੇ ਨਾਲ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੀ ITI ਦੀ ਵੱਡੀ ਗਰਾਊਂਡ ਦੇ ਵਿੱਚ ਇਸ ਵਾਰ ਦੁਸਹਿਰੇ ਦਾ ਤਿਉਹਾਰ ਵੱਡੇ ਪੱਧਰ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਆਕਰਸ਼ਣ ਦਾ ਕੇਂਦਰ ਬਣੇ ਰਹੇ ਅਤੇ ਖਾਸ ਤੌਰ ਤੇ ਇਸ ਵਾਰ ਦੁਸਹਿਰਾ ਕਮੇਟੀ ਵੱਲੋਂ ਜੋ ਰਾਵਣ ਦਾ ਪੁਤਲਾ 120 ਫੁੱਟ ਉੱਚਾ ਬਣਾਇਆ ਗਿਆ, ਉਸ ਨੂੰ ਵੇਖਣ ਵਾਸਤੇ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਪਰਿਵਾਰਾਂ ਸਮੇਤ ਇੱਥੇ ਪਹੁੰਚੀਆਂ ਅਤੇ ਵੇਖਣ ਵਿੱਚ ਆਇਆ ਕਿ ਪੂਰੀ ਗਰਾਊਂਡ ਦੇ ਵਿੱਚ ਪੈਰ ਤੱਕ ਰੱਖਣ ਨੂੰ ਜਗ੍ਹਾ ਨਹੀਂ ਸੀ। ਇਸ ਮੌਕੇ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਤੋਂ ਇਲਾਵਾ SSP Batala Suhel Qasem Mir IPS, chairman Joban Randhawa, chairman Manak Mehta, chairman Yashpal Chauhan ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਅੰਮ੍ਰਿਤ ਕਲਸੀ, ਤਿਲਕ ਰਾਜ, ਭੁਪਿੰਦਰ ਸਿੰਘ ਤੋਂ ਇਲਾਵਾ ਦੁਸਹਿਰਾ ਕਮੇਟੀ ਦੇ ਮੈਂਬਰ ਵੀ ਹਾਜ਼ਰ ਸਨ। ਇਸ ਮੌਕੇ ਸ਼ੈਰੀ ਕਲਸੀ ਦੇ ਧਰਮ ਪਤਨੀ ਰਾਜਵੀਰ ਕੌਰ ਕਲਸੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਦੁਸਹਿਰਾ ਕਮੇਟੀ ਅਤੇ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਸਨ ਅਤੇ ਖਾਸ ਤੌਰ ਤੇ SSP Batala Suhel Qasem Mir IPS ਦੇ ਹੁਕਮਾਂ ਤਹਿਤ ਬਟਾਲਾ ਪੁਲਿਸ ਵੱਲੋਂ ਟ੍ਰੈਫਿਕ ਅਤੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਇਸ ਵਾਰ ਵੱਖਰੀ ਗੱਲ ਵੇਖਣ ਵਿੱਚ ਇਹ ਆਈ ਕਿ ਵੱਖ-ਵੱਖ ਰਾਮਲੀਲਾ ਕਮੇਟੀਆਂ ਤੋਂ ਜਿਹੜੀਆਂ ਝਾਕੀਆਂ ਇੱਥੇ ਪਹੁੰਚੀਆਂ, ਉਹਨਾਂ ਵਿੱਚੋਂ ਵਧੀਆ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਹਜ਼ਾਰਾਂ ਦੇ ਨਗਦ ਇਨਾਮ ਦਿੱਤੇ ਗਏ। ਸ਼ਾਮ ਨੂੰ ਤਿੰਨਾਂ ਪੁਤਲਿਆਂ ਨੂੰ ਅਗਨ ਭੇਟ ਕਰਨ ਤੋਂ ਪਹਿਲਾਂ ਸ਼ਾਨਦਾਰ ਆਤਿਸ਼ਬਾਜ਼ੀ ਹੋਈ ਅਤੇ ਉਸ ਤੋਂ ਬਾਅਦ ਵਿਧਾਇਕ ਸ਼ੈਰੀ ਕਲਸੀ ਨੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਨੂੰ ਅਗਨ ਭੇਟ ਕੀਤਾ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਬਟਾਲਾ ਵਾਸੀ ਉਹਨਾਂ ਦਾ ਆਪਣਾ ਪਰਿਵਾਰ ਹਨ ਅਤੇ ਇਹ ਕੰਮ ਕਰਕੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਉਹਨਾਂ ਕਿਹਾ ਕਿ ਅਗਲੀ ਵਾਰੀ ਦੁਸਹਿਰਾ ਇਸ ਤੋਂ ਵੀ ਵੱਡੇ ਪੱਧਰ ਤੇ ਮਨਾਇਆ ਜਾਏਗਾ ਅਤੇ ਉਹ ਕੋਸ਼ਿਸ਼ ਕਰਨਗੇ ਕਿ ਰਾਵਣ ਦਾ ਪੁਤਲਾ 200 ਫੁੱਟ ਉੱਚਾ ਬਣਾਇਆ ਜਾਏ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ Parshawan ਚੈਨਲ ਤੇ ਜੁੜੇ ਰਹੋ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
मार दिया तो निश्चय ही ज्ञात हुआ कि नारायण ने अवतार लिया। अच्छा, यदि वो अवतारी है तो प्यार का नाता जोड़ूंगा, पिछले जन्म का बंधन भी अब उन्हीं के हाथों से तोड़ूंगा। अब ला की काटे नाक जो जीता रहे जमाने में, कदे जे पीछो बुझा मेरी, लानत है शस्त्र उठाने में, लानत है शस्त्र उठाने में।
काट कर तेरे शीश को लंका में झूला बनाऊंगा, निकाल कर तेरी सांसों को नरकवास की सैर कराऊंगा।
कौन काटेगा सर मेरा? ना झुका है किसी के झुका है, काटा है वही सर मैंने जो सामने मेरे उठा है। मौत से खेलता खेलता लक्ष्मण आज खुद ही एक मौत बन चुका है।
जय मैं चाहूं सितारों की जगह फूल खिलार दूं, आकाश को चाहूं रसातल में मिला दूं, मार दूं ठोकर तो पल पल में धूल मंडल बने, क्रोध से देखूं तो सागर भी सूखकर जंगल बने, आकाश को झाड़ दूं, तारों को तोड़ दूं, खींचूं गगन को नीचे समुंदर में निचोड़ दूं। जय शंकर।
ਆਪਣੇ ਬਟਾਲੇ ਦੀ ਸੰਗਤ ਦਾ ਧੰਨਵਾਦ ਕਰਦਾ। ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹਨਾਂ ਦਾ ਜਿਹੜਾ ਪਿਆਰ ਅਸ਼ੀਰਵਾਦ ਆ, ਇਹ ਸਾਡੇ 'ਚ ਜਾਨ ਭਰਦਾ, ਕਿਉਂਕਿ ਪਿਆਰ ਅੱਗੇ ਵੀ ਇਹ ਕਰਦੇ ਸੀ, ਪਰ ਉਸ ਤੋਂ ਬਾਅਦ ਪਿਆਰ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਆਗੂ ਜਿਹੜਾ ਇਹਨਾਂ ਦਾ ਮੁੱਲ ਪਾਉਂਦਾ ਹੋਵੇ। ਪਰ ਮੈਨੂੰ ਮਾਣ ਇਸ ਗੱਲ ਦਾ ਵੀ ਇਹਨਾਂ ਨੇ ਇੱਕ ਵਾਰੀ ਮੇਰੇ ਤੇ ਵਿਸ਼ਵਾਸ ਕੀਤਾ ਹੈ। ਹੁਣ ਸਮੁੱਚੀ ਮੇਰੀ ਟੀਮ ਜਿੰਨੀ ਵੀ ਆ, ਮੇਰਾ ਵੀਰ ਆਸ਼ੂ ਗੋਇਲ, ਵਰੁਣ ਜੀ, ਸਾਰੀ, ਜੇ ਮੈਂ ਕੱਲੇ ਕੱਲੇ ਦਾ ਨਾਮ ਲੈਣਾ ਸ਼ੁਰੂ ਕਰ ਦਿਆਂ ਤਾਂ ਮੈਨੂੰ ਲੱਗਦਾ ਵੀ ਇੱਥੇ ਸਵੇਰ ਚੜ੍ਹ ਜੂਗੀ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਔਰ ਅੱਜ ਜਿਹੜਾ ਇਕੱਠ ਜਿਹੜਾ ਵਧਿਆ, ਉਹ ਅੱਜ ਮੈਂ ਇਹ ਕਹਿ ਸਕਦਾ ਵੀ ਜੇ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਐਡਾ ਵੱਡਾ ਰਾਵਣ ਬਣਿਆ ਤੇ ਅੱਜ ਬਟਾਲੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨਾ ਰਸ਼ ਜਿਹੜਾ ਉਹ ਆਇਆ। ਇਹ ਇਹਨਾਂ ਦੀ ਮੈਂ ਕਹਿ ਸਕਦਾ ਵੀ ਸਾਨੂੰ ਅੱਗੇ ਨਾਲੋਂ ਹੋਰ ਜਿਹੜਾ ਜੋਸ਼ ਹੈ ਉਹ ਭਰਦੀ ਹੈ, ਇਹਨਾਂ ਦਾ ਇਕੱਠ ਭਰਦਾ ਹੈ। ਤੇ ਜਿਸ ਤਰ੍ਹਾਂ ਖੁਸ਼ੀ ਨਾਲ ਜਾਂਦੇ ਨੇ, ਆਸ਼ੀਰਵਾਦ ਦੇ ਕੇ ਜਾਂਦੇ ਨੇ, ਬਸ ਇਹੋ ਸਾਡੀ ਤਾਕਤ ਹੈ। ਮੈਂ ਅੱਗੇ ਇੱਕੋ ਬੇਨਤੀ ਕਰਦਾ ਹੁੰਦਾ, ਬਟਾਲਾ ਵਾਸੀ ਜਿਹੜੇ ਨੇ, ਇਹ ਮੇਰਾ ਪਰਿਵਾਰ ਹੈ। ਔਰ ਮੈਂ ਜਿਹੜੀ ਵੀ ਗੱਲ ਕਹਿਣੀ ਚਾਹੁੰਦਾ ਹੋਵਾਂ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਮੇਰਾ ਪਰਿਵਾਰ ਹੈ, ਉਹ ਜਦੋਂ ਮੈਂ ਮੈਸੇਜ ਦਿੰਦਾ, ਉਸ ਮੈਸੇਜ ਨੂੰ ਫੋਲੋ ਕਰਦੇ ਨੇ ਔਰ ਮੇਰੇ ਤੇ ਵਿਸ਼ਵਾਸ ਕਰਦੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਆਪਣੇ ਬਟਾਲਾ ਵਾਸੀਆਂ ਦੇ ਜਿਹੜੇ ਜਿਹੜੇ ਮੇਰੀਆਂ ਮਾਵਾਂ ਭੈਣਾਂ, ਜਿਹੜੇ ਜਿਹੜੇ ਬੱਚੇ, ਜਿਹੜੇ ਜਿਹੜੇ ਬਜ਼ੁਰਗ ਇੱਥੇ ਚੱਲ ਕੇ ਆਏ ਨੇ, ਇੱਕ ਇੱਕ ਕਦਮ ਜਿਹੜਾ ਉਹਨਾਂ ਨੇ ਇਹ ਜਿਹੜਾ ਸਫ਼ਰ ਤੈਅ ਕੀਤਾ ਹੈ, ਸ਼ੈਰੀ ਕਲਸੀ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਹੈ ਔਰ ਸਿਰ ਚੁੱਕ ਕੇ ਉਹਨਾਂ ਨੂੰ ਨਤਮਸਤਕ ਕਹਿੰਦਾ ਹੈ। ਸੋ ਕਹਿਣ ਦਾ ਭਾਵ ਇਹੋ, ਜਿਹੜਾ ਇਹਨਾਂ ਦਾ ਪਿਆਰ ਹੈ ਉਹ ਸਾਡੇ 'ਚ ਜਾਨ ਭਰਦਾ। ਮੇਰੀ ਟੀਮ ਹੈ ਸਾਰੀ ਖੜ੍ਹੀ ਹੈ ਔਰ ਮੈਨੂੰ ਖੁਸ਼ੀ ਹੈ ਇਹ ਅੱਗੇ ਨਾਲੋਂ ਆ ਹੁਣ ਹੀ ਬੈਠੇ ਸੀ। ਅੱਜ ਜੇ ਦੁਸਹਿਰੇ ਦਾ ਇਹ ਕੰਮ ਜਿਹੜਾ ਹੋਇਆ ਤੁਹਾਡੇ ਸਾਹਮਣੇ ਹੀ ਆ, ਸਭ ਤੋਂ ਪਹਿਲਾਂ ਆਤਿਸ਼ਬਾਜ਼ੀ ਚੱਲੀ, ਆਤਿਸ਼ਬਾਜ਼ੀ ਤੋਂ ਬਾਅਦ ਜਿਹੜਾ ਇਹ ਰਾਵਣ ਨੂੰ ਦਹਨ ਕੀਤਾ ਗਿਆ। ਸੋ ਮੈਂ ਬਟਾਲਾ ਵਾਸੀਆਂ ਦਾ ਔਰ ਆਪਣੀ ਸਾਰੀ ਟੀਮ ਦਾ ਕੀਤੀ ਹੋਈ ਮਿਹਨਤ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। 40 ਫੁੱਟ ਤੋਂ ਸ਼ੁਰੂ ਕੀਤਾ ਇਹ ਕੰਮ, ਅੱਜ 115-20 ਫੁੱਟ ਤੇ ਪਹੁੰਚ ਗਏ।
118 ਫੁੱਟ, 20 ਫੁੱਟ ਪਹੁੰਚ ਗਿਆ ਜੀ।
ਹਾਂ, ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫ਼ਰ ਵੱਧ ਤੈਅ ਕਰਾਂਗੇ, ਕਿਉਂਕਿ ਸਾਨੂੰ ਇਹ ਹੁੰਦਾ, ਦੇਖੋ, ਇਹ ਐਸਾ ਤਿਉਹਾਰ ਹੈ, ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਹੈ। ਬੱਚਿਆਂ ਨੂੰ ਬੜੀ ਰੀਝ ਹੁੰਦੀ ਆ। ਮੈਂ ਦੇਖ ਰਿਹਾ ਸੀ, ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ, ਕਿਸੇ ਮਾਂ ਨੇ, ਕਿਸੇ ਭੈਣ ਨੇ ਬੱਚਾ ਚੁੱਕਿਆ ਹੈ। ਸੋ ਬੜੀ ਆਸ ਦੇ ਨਾਲ ਆਉਂਦੇ ਆ ਤੇ
ਭਾਜੀ ਵਾਲਾ ਸਮਾਨ ਜਿੰਨ
ਔਰ ਮੇਰੀ ਇਹੋ ਤਾਂਘ ਹੁੰਦੀ ਆ ਵੀ ਆਪਾਂ ਆਪਣੇ ਪਰਿਵਾਰਾਂ ਲਈ ਕੁਝ ਵਧੀਆ ਤੋਂ ਵਧੀਆ ਕਰੀਏ।
ਦੇਖੋ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਸਾਰੇ ਬਟਾਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਹੜਾ ਹੁੰਮ ਹੁਮਾ ਕੇ ਇੱਕ ਇਕੱਠ ਹੋ ਕੇ ਇਸ ਦੁਸਹਿਰੇ 'ਚ ਪਹੁੰਚੇ ਤੇ ਇਸ ਦੁਸਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ। ਦੇਖੋ, ਇਹ ਕੋਈ ਮੇਰੀ ਮਿਹਨਤ ਨਹੀਂ, ਇਹ ਪ੍ਰਭੂ ਰਾਮ ਦੀ ਕਿਰਪਾ ਹੈ। ਇੱਕ ਧਾਰਮਿਕ ਕੰਮ ਹੈ, ਇਹ ਸਾਡਾ ਫਰਜ਼ ਬਣਦਾ ਸਭ ਦਾ। ਅਸੀਂ ਤੇ ਸਭ ਨੂੰ ਬਟਾਲੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਇਕੱਠੇ ਹੋ ਕੇ ਅਗਲੀ ਵਾਰੀ ਦੁਸਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ, ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸਹਿਰੇ ਨੂੰ ਲੈ ਕੇ ਜਾਈਏ। ਹੁਣ ਇੱਕ ਮੈਂ ਇੱਥੇ ਕਹਿਣਾ ਚਾਹੁੰਦਾ, ਅਗਲੀ ਵਾਰੀ ਅਸੀਂ ਰਾਵਣ 200 ਫੁੱਟ ਦੇ ਕਰੀਬ ਬਣਾਵਾਂਗੇ, ਗਰਾਊਂਡ ਵੀ ਵੱਡੀ ਹੋ ਜਾਏਗੀ ਜੀ।
ਤੇ ਉਹਦਾ ਉਹ ਅੱਗੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸਾਡੀ ਇਹੋ ਪਲੈਨਿੰਗ ਚੱਲ ਰਹੀ ਹੈ, ਪਰ ਇਹਨੇ ਪਹਿਲਾਂ ਹੀ ਦੱਸਤਾ ਮੈਨੂੰ ਤੇ ਇਹ ਵੀ ਲਾਗੇ 'ਚ ਜਾ ਕੇ ਦੱਸਾਂਗੇ। ਸੋ ਕਹਿਣ ਦਾ ਭਾਵ ਆਪਾਂ ਪੂਰੇ ਪੁਖਤਾ ਪ੍ਰਬੰਧ ਕਰਕੇ, ਜਿਸ ਤਰ੍ਹਾਂ ਅੱਜ ਵੀ ਦਿੱਕਤ ਤੇ ਜ਼ਰੂਰ ਹੋਈ, ਕਿਉਂਕਿ ਜਿਉਂ-ਜਿਉਂ ਕਾਰਜ ਕਰਦੇ ਆ, ਕੰਮ ਕਰਦੇ ਆ, ਤਿਉਂ-ਤਿਉਂ ਜਿਹੜੀ ਕੋਈ ਕਮੀ ਹੁੰਦੀ ਆ ਉਹ ਸਾਹਮਣੇ ਨਜ਼ਰ ਆਉਂਦੀ ਆ। ਸੋ ਸਾਨੂੰ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਵੀ ਮੈਂ ਅਗਲੀ ਵਾਰੀ ਆਪਾਂ ਸਾਰੇ ਜਿਹੜਾ ਸਾਡੀ ਸਾਰੀ ਟੀਮ ਆ, ਆਸ਼ੂ ਹੋਣੀ, ਮਾਨਿਕ ਹੋਣੀ, ਬਬਲੂ ਹੋਣੀ, ਵਰੁਣ ਜੀ, ਜੋਬਨ ਹੋਣੀ, ਬੰਟੀ ਹੋਣੀ, ਵਰੁਣ ਹੋਣੀ, ਸਾਰੀ ਤਕਰੀਬਨ ਜਿੰਨਾ ਵੀ ਸਾਰਾ ਸਾਡਾ ਪਰਿਵਾਰ ਹੈ, ਜਿਹੜੇ ਸਟੇਜਾਂ ਤੇ ਵੀ ਬੈਠੇ ਨੇ, ਜਿਹੜੇ ਪ੍ਰਬੰਧਕ ਨੇ, ਅਸਲ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਆ, ਉਹ ਉਹਨਾਂ ਦੀ ਮਿਹਨਤ ਸਦਕਾ ਸਾਰਾ ਅੱਜ ਇਹ ਜਿਹੜਾ ਕਾਰਜ ਸਾਰਿਆਂ ਦਾ ਸਫਲਾ ਹੋਇਆ। ਅਗਲੀ ਵਾਰੀ ਪਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਇਹ ਇਸੇ ਤਰ੍ਹਾਂ ਹੀ ਮੈਂ ਤੇ ਇਹੋ ਗੱਲ ਕਹਿਣਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤਾਂ ਜੋ ਕਿ ਆਪਣੇ ਬਟਾਲੇ ਲਈ ਵਧੀਆ ਜਿਹੜੇ ਦਿਨ ਤਿਉਹਾਰ ਜਿਹੜੇ ਮਨਾਉਂਦੇ ਰਹੇ।
ਇਹ ਜਿਹੜਾ ਦੁਸਹਿਰੇ ਦਾ ਪਰਵ ਹੈ, ਇਹ ਪੂਰੇ ਹਿੰਦੁਸਤਾਨ ਦਾ ਬਹੁਤ ਹੀ ਇਤਿਹਾਸਕ ਤਿਉਹਾਰ ਹੈ। ਲੋਕਾਂ 'ਚ ਪੂਰਾ ਜੋਸ਼ੋ ਖਰੋਸ਼ ਹੁੰਦਾ ਹੈ, ਲੇਕਿਨ ਬਟਾਲੇ ਦੇ ਵਿੱਚ ਸਾਡੇ ਹਲਕੇ ਦੇ MLA ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲੋਕਾਂ ਦੇ ਬੈਠਣ ਦੇ ਪ੍ਰਬੰਧ ਨੇ ਔਰ ਇੱਥੇ ਸਿਕਿਉਰਿਟੀ ਦਾ ਪੂਰਾ ਬੰਦੋਬਸਤ ਹੈ। ਲੋਕੀ ਬੇਫਿਕਰ ਹੋ ਕੇ ਇੱਥੇ ਜਿਹੜੇ ਆਪਣੇ ਪਰਿਵਾਰਾਂ ਸਮੇਤ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਔਰ ਇਸ ਵਾਰ ਜਿਹੜੀ ਖਾਸੀਅਤ ਹੈ, ਦੁਸਹਿਰਾ ਕਮੇਟੀ ਵੱਲੋਂ ਜਿਹੜੀ ਰਾਮਲੀਲਾ ਪਹਿਲੇ ਨੰਬਰ ਤੇ ਆਏਗੀ, ਉਹਨੂੰ ਬਤੌਰੇ ਇਨਾਮ 31,000 ਦਿੱਤਾ ਜਾਏਗਾ, ਜਿਹੜੀ ਸੈਕੰਡ ਨੰਬਰ ਤੇ ਆਏਗੀ ਉਹਨੂੰ 21,000, ਜਿਹੜੀ ਥਰਡ ਨੰਬਰ ਤੇ ਆਏਗੀ ਉਹਨੂੰ 11,000। ਇਸ ਤੋਂ ਇਲਾਵਾ ਜਿਹੜੇ ਪਾਤਰ ਰਾਮ ਜੀ ਦਾ, ਲਕਸ਼ਮਣ ਜੀ ਦਾ, ਹਨੂਮਾਨ ਜੀ ਦਾ, ਸੀਤਾ ਮਾਤਾ ਜੀ ਦਾ ਔਰ ਰਾਵਣ ਜੀ ਦਾ ਰੋਲ ਪਹਿਲੇ ਨੰਬਰ ਤੇ ਨਿਭਾਉਣਗੇ ਸਾਰੀਆਂ ਕਲੱਬਾਂ ਚੋਂ, ਉਹਨਾਂ ਨੂੰ 51-5100 ਰੁਪਏ ਦਾ ਸਪੈਸ਼ਲ ਇਨਾਮ MLA ਸਾਹਿਬ ਆਪਣੇ ਕਰ ਕਮਲਾਂ ਨਾਲ ਦੇ ਰਹੇ। ਇਹ ਵੀ ਇੱਕ ਪੰਜਾਬ ਦੇ ਵਿੱਚ ਨਹੀਂ, ਜ਼ਿਲ੍ਹੇ ਗੁਰਦਾਸਪੁਰ ਦਾ ਬਹੁਤ ਵੱਡਾ ਪੁਤਲਾ ਹੈ ਔਰ ਇਹ ਬੜੇ ਸੁਚੱਜੇ ਢੰਗ ਨਾਲ ਤਿਆਰ ਕੀਤਾ ਗਿਆ।
ਅੱਜ ITI college ਦੀ ਗਰਾਊਂਡ ਦੇ ਵਿੱਚ ਦੁਸਹਿਰਾ ਜਿਹੜਾ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਪਿੱਛੇ ਸਾਡੇ MLA Sharry Kalsi ਜੀ ਦਾ ਪੂਰਾ ਸਹਿਯੋਗ ਮਿਲਿਆ ਵਾ ਤੇ ਲੋਕਾਂ ਦਾ ਹੜ੍ਹ ਆਇਆ ਪਿਆ ਵਾ। ਅਸੀਂ ਤੇ ਸੋਚਿਆ 15 ਤੋਂ 20 ਹਜ਼ਾਰ ਲੋਕ ਆਉਣਗੇ, ਪਰ ਲੋਕ ਜਿਹੜੇ ਐਤਕੀਂ ਬਹੁਤ ਜ਼ਿਆਦਾ ਆਏ ਨੇ। ਪ੍ਰਬੰਧ ਵੀ ਬੜੇ ਪੁਖਤਾ ਕੀਤੇ ਗਏ ਨੇ ਉਹਨਾਂ ਵਾਸਤੇ। ਜਿਹੜੀਆਂ ਝਾਕੀਆਂ ਆ ਰਹੀਆਂ, ਉਹਨਾਂ ਨੂੰ ਇਨਾਮ ਵੰਡੇ ਜਾ ਰਹੇ ਨੇ ਸ਼ੈਰੀ ਕਲਸੀ ਜੀ ਵੱਲੋਂ। ਇਹ ਪਠਾਨਕੋਟ, ਗੁਰਦਾਸਪੁਰ ਜਾਂ ਅੰਮ੍ਰਿਤਸਰ, ਇਹਨਾਂ ਸਾਰਿਆਂ ਤੋਂ ਵੱਡਾ ਜਿਹੜਾ 100 ਕਰੀਬ 20 ਫੁੱਟ ਦਾ ਜਿਹੜਾ ਵਾ ਰਾਵਣ ਤਿਆਰ ਕੀਤਾ ਗਿਆ। ਤੇ ਇਸ ਮੌਕੇ ਮੈਂ ਬਟਾਲਾ ਵਾਸੀਆਂ ਨੂੰ ਦੁਸਹਿਰੇ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।